all2news ਵਿੱਚ ਤੁਹਾਡਾ ਸਵਾਗਤ। ਰਾਏਕੋਟ ਨਗਰ ਕੌਂਸਲ ਦਫ਼ਤਰ ਵਿਖੇ ਕਾਰਜ ਸਾਧਕ ਅਫਸਰ ਅਮਰਿੰਦਰ ਸਿੰਘ ਅਤੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਲੁਧਿਆਣਾ ਦੇ SDO Harpreet Singh Raikot ਨੇ ਸ਼ਹਿਰ ਦੇ ਦੁਕਾਨਦਾਰਾਂ ਤੇ ਵਪਾਰਕ ਯੂਨੀਅਨ ਦੇ ਆਗੂਆਂ ਨਾਲ ਵਿਸ਼ੇਸ਼ ਮੀਟਿੰਗ ਕੀਤੀ, ਜਿਸ ਦੌਰਾਨ ਸੰਵਿਧਾਨ ਦੁਆਰਾ ਕੇਂਦਰ ਸਰਕਾਰ ਵੱਲੋਂ 1 ਜੁਲਾਈ ਤੋਂ ਦੇਸ਼ 'ਚ ਆਉਣ ਵਾਲੀਆਂ ਪਲਾਸਟਿਕ ਦੀਆਂ ਵਸਤੂਆਂ ਦੀ ਲਗਾਈ ਰੋਕ ਤੋਂ ਜਾਗਰੂਕ ਕੀਤਾ ਗਿਆ। ਆਓ ਦੇਖਦੇ ਹਾਂ ਇੱਕ ਰਿਪੋਰਟ।
ਜੀ, ਕੀ ਨਾਮ ਤੁਹਾਡਾ?
Praveen Agarwal ji, chairman all trader association Raikot ji.
Praveen ਜੀ, ਅੱਜ ਕਾਹਦੇ ਸੰਬੰਧ 'ਚ ਇੱਥੇ ਨਗਰ ਕੌਂਸਲ ਦਫ਼ਤਰ ਮੀਟਿੰਗ ਹੋਈ?
ਪੋਲੂਸ਼ਨ ਕੰਟਰੋਲ ਬੋਰਡ ਵੱਲੋਂ ਅੱਜ ਜਿਹੜੀਆਂ ਕੇਂਦਰ ਸਰਕਾਰ ਦੇ ਪੋਲਿਊਸ਼ਨ ਵਿਭਾਗ ਵੱਲੋਂ ਜਿਹੜੀਆਂ ਆਈਟਮਾਂ ਪਲਾਸਟਿਕ ਦੀਆਂ ਬੈਨ ਕੀਤੀਆਂ ਗਈਆਂ, ਉਹਨਾਂ ਦੀ ਜਾਣਕਾਰੀ ਦੇਣ ਸੰਬੰਧੀ ਅੱਜ ਇੱਥੇ ਨਗਰ ਕੌਂਸਲ ਦਫ਼ਤਰ ਦੇ ਵਿੱਚ ਸਾਡੀਆਂ ਸਾਰੀਆਂ ਐਸੋਸੀਏਸ਼ਨਾਂ ਦੇ ਨੁਮਾਇੰਦੇ ਪਹੁੰਚੇ ਨੇ ਤੇ ਈਓ ਸਾਹਿਬ ਵੱਲੋਂ ਤੇ ਪੋਲਿਊਸ਼ਨ ਕੰਟਰੋਲ ਬੋਰਡ ਦੇ ਆਪਣੇ SDO ਸਾਹਿਬ ਵੱਲੋਂ ਉਹ ਕੇਂਦਰ ਸਰਕਾਰ ਦੇ ਪੋਲਿਊਸ਼ਨ ਬੋਰਡ ਵੱਲੋਂ ਜਿਹੜੀਆਂ ਇਹ ਆਈਟਮਾਂ ਪਲਾਸਟਿਕ ਦੀਆਂ ਬੈਨ ਕੀਤੀਆਂ ਗਈਆਂ, ਉਹਨਾਂ ਬਾਰੇ ਜਾਣਕਾਰੀ ਦਿੱਤੀ ਗਈ ਹੈ।
ਤੇ ਤੁਸੀਂ ਕੀ ਉਹਦੇ ਆਪਣੀ ਮੰਗ ਰੱਖੀ ਹੈ ਇਸ ਮੁੱਦੇ ਤੇ?
ਅਸੀਂ ਤਾਂ ਅਧਿਕਾਰੀਆਂ ਨੂੰ ਦੇ ਧਿਆਨ ਵਿੱਚ ਇਹ ਗੱਲ ਨੋਟਿਸ ਦੇ ਵਿੱਚ ਲਿਆਂਦੀ ਆ ਵੀ ਜ਼ਿਆਦਾਤਰ ਜਿਹੜਾ ਪਲਾਸਟਿਕ ਆ, ਉਹ ਜਿਹੜੀ ਪੈਕਿੰਗ ਦੀਆਂ ਆਈਟਮਾਂ ਬਾਜ਼ਾਰ ਦੇ ਵਿੱਚ ਆਉਂਦੀਆਂ ਨੇ, ਚਾਹੇ ਕਨਫੈਂਸਰੀ ਦੀਆਂ ਨੇ, ਚਾਹੇ ਉਹ ਡਿਟਰਜੈਂਟ ਪਾਊਡਰ ਆ ਜਾਂ ਹੋਰ ਜਿਹੜੀਆਂ ਵੀ ਆਈਟਮਾਂ ਨੇ, ਉਹ ਪਲਾਸਟਿਕ ਦੀਆਂ ਆਈਟਮਾਂ ਇੰਡਸਟਰੀ ਫੈਕਟਰੀ ਦੇ ਵਿੱਚੋਂ ਆਉਂਦੀਆਂ ਨੇ ਤੇ ਉਹ ਸਾਰਾ ਪਲਾਸਟਿਕ ਆ ਜਿਹੜਾ ਉਹ ਹਾਲੇ ਤੱਕ ਬੰਦ ਨਹੀਂ ਹੋਇਆ। ਤੇ ਹਰ ਵਾਰ ਅਸੀਂ ਇਹਨਾਂ ਨੂੰ ਇਹੀ ਬੇਨਤੀ ਕੀਤੀ ਆ ਵੀ ਦੁਕਾਨਦਾਰਾਂ ਨੂੰ ਤੁਸੀਂ ਬੁਲਾ ਕੇ, ਦੁਕਾਨਦਾਰਾਂ ਨੂੰ ਤੁਸੀਂ ਹਰ ਵਾਰ ਕਹਿੰਦੇ ਹੋ ਤੇ ਹਰ ਵਾਰ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਦੇ ਹੋ ਵੀ ਤੁਸੀਂ ਇਹ ਜਿਹੜਾ ਪਲਾਸਟਿਕ ਦਾ ਜਿਹੜਾ ਸਮਾਨ ਆ, ਬੈਨ ਆ ਸਰਕਾਰ ਵੱਲੋਂ, ਵੀ ਉਹ ਬੰਦ ਕਰੋ ਬਾਜ਼ਾਰ ਦੇ ਵਿੱਚ। ਤਾਂ ਅਸੀਂ ਤਾਂ ਹਰ ਵਾਰ ਤੁਹਾਡੇ ਨਾਲ ਕੋਆਪਰੇਸ਼ਨ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਪੂਰੀ ਤਰ੍ਹਾਂ ਇਸ ਗੱਲ ਨੂੰ ਵੀ ਬੰਦ ਕਰ ਰੱਖੀਏ, ਪਰ ਜਦ ਤੱਕ ਉੱਪਰ ਤੋਂ ਇਹ ਫਲੋ ਇਹਦਾ ਜਿਹੜਾ ਹੈਗਾ, ਜਿਹੜੀ ਆਈਟਮਾਂ ਬੈਨ ਨੇ, ਉਹ ਨਹੀਂ ਰੋਕਿਆ ਜਾਂਦਾ, ਤਦ ਤੱਕ ਜਿਹੜਾ ਇਹ ਸਿਸਟਮ ਆ ਇਹ ਠੀਕ ਨਹੀਂ ਹੋ ਸਕਦਾ। ਜੇ ਸਰਕਾਰ ਚਾਹੁੰਦੀ ਆ ਵੀ ਇਹ ਜਿਹੜਾ ਇਹ ਸਿਸਟਮ ਠੀਕ ਹੋਵੇ, ਵੀ ਇਹ ਜਿਹੜੀਆਂ ਬੈਨ ਆਈਟਮਾਂ ਨੇ ਇਹ ਬਾਜ਼ਾਰ ਦੇ ਵਿੱਚ ਨਾ ਆਉਣ ਤੇ ਨਾ ਇਹ ਵਿਕਣ, ਤਾਂ ਜਿਹੜਾ ਫਲੋ ਉੱਪਰੋਂ ਆ ਰਿਹਾ, ਸਰਕਾਰ ਨੂੰ ਪਹਿਲਾਂ ਉੱਪਰਲਾ ਫਲੋ ਬੰਦ ਕਰਨਾ ਚਾਹੀਦਾ, ਤਾਂ ਹੀ ਜਿਹੜਾ ਥੱਲੇ ਆ ਜਿਹੜਾ ਫਲੋ ਉਹ ਬੰਦ ਹੋ ਸਕਦਾ। ਜਿੱਥੋਂ ਇਹ ਆਈਟਮਾਂ ਬਣਦੀਆਂ ਨੇ, ਉਹ ਇੰਡਸਟਰੀ ਸਰਕਾਰ ਨੂੰ ਬੰਦ ਕਰਨੀ ਚਾਹੀਦੀ ਆ। ਜੇ ਚੀਜ਼ਾਂ ਬਣਨਗੀਆਂ ਤਾਂ ਲੋਕਾਂ ਤੱਕ ਪਹੁੰਚਣਗੀਆਂ ਕਿਵੇਂ?
ਹਾਂਜੀ ਸਰ, ਕੀ ਨਾਮ ਤੁਹਾਡਾ?
ਅਮਰਿੰਦਰ ਸਿੰਘ ਜੀ, ਕਾਰਜ ਸਾਧਕ ਅਫਸਰ, ਨਗਰ ਕੌਂਸਲ ਰਾਏਕੋਟ।
ਸਰ, ਇਹ ਅੱਜ ਕਾਹਦੇ ਸੰਬੰਧ 'ਚ ਮੀਟਿੰਗ ਕੀਤੀ ਹੈ?
ਅੱਜ ਅਸੀਂ ਜਿਹੜੇ ਸਾਡੇ ਦੁਕਾਨਦਾਰ ਵੀਰ ਆ, ਪਲਾਸਟਿਕ ਦਾ ਕੰਮ ਕਰਦੇ ਆ, ਇਹਨਾਂ ਨੂੰ ਸਿੰਗਲ ਯੂਜ ਪਲਾਸਟਿਕ ਦੇ ਜੋ ਸਰਕਾਰ ਵੱਲੋਂ ਬੈਨ ਲਗਾਇਆ ਗਿਆ, ਉਹਦੇ ਬਾਰੇ ਜਾਣਕਾਰੀ ਦਿੱਤੀ ਗਈ, ਉਹਦੇ ਮਾੜੇ ਪ੍ਰਭਾਵ ਬਾਰੇ ਦੱਸਿਆ ਗਿਆ ਉਹ ਦੱਸਿਆ ਗਿਆ ਕਿਵੇਂ ਵਾਤਾਵਰਨ ਨੂੰ ਖਰਾਬ ਕਰਦੇ ਆ ਤੇ ਸਾਰੇ ਦੁਕਾਨਦਾਰਾਂ ਨੇ ਸਾਨੂੰ ਯਕੀਨ ਦਿਵਾਇਆ ਵੀ ਜੋ ਸਰਕਾਰ ਦਾ ਨਵਾਂ ਕਾਨੂੰਨ ਆਇਆ ਵੀ ਅਸੀਂ ਉਹਦੀ ਇੰਨ ਬਿੰਨ ਪਾਲਣਾ ਕਰਾਂਗੇ ਤੇ ਬਿਲਕੁਲ ਅਸੀਂ ਜਿਹੜਾ ਹੈਗਾ ਸਰਕਾਰ ਨੂੰ ਸਹਿਯੋਗ ਕਰਾਂਗੇ, ਨਗਰ ਕੌਂਸਲ ਨੂੰ ਸਹਿਯੋਗ ਕਰਾਂਗੇ।
ਕੋਈ ਦੁਕਾਨਦਾਰਾਂ ਨੇ ਜਾਂ ਐਸੋਸੀਏਸ਼ਨ ਵਾਲਿਆਂ ਨੇ ਵੀ ਆਪਣਾ ਕੋਈ ਤਰਕ ਜਾਂ ਕੋਈ ਤੁਹਾਡੇ ਕੋਲ ਮੰਗ ਰੱਖੀ ਹੈ?
ਬਿਲਕੁਲ, ਉਹਨਾਂ ਨੇ ਰੱਖਿਆ ਵੀ ਇਹ ਜਿਹੜਾ ਸਾਰਾ ਪਲਾਸਟਿਕ ਆ ਸਾਰੇ ਸ਼ਹਿਰਾਂ ਦੇ ਵਿੱਚ ਬੰਦ ਹੋਣਾ ਚਾਹੀਦਾ ਤੇ ਇਹ ਜਿੱਥੋਂ ਆਉਂਦਾ ਉੱਥੋਂ ਬੰਦ ਹੋਣਾ ਚਾਹੀਦਾ। ਇਹਨਾਂ ਵੱਲੋਂ ਜੋ ਦੱਸਿਆ ਗਿਆ, ਅਸੀਂ ਸਰਕਾਰ ਦੇ ਧਿਆਨ ਵਿੱਚ ਇਹ ਲਿਆਵਾਂਗੇ।